ਇਹਨਾਂ ਇਹ ਨੰਬਰ ਹੈਗਾ B T
ਹੈਗਾ B T J
J ਬਾਈ
ਬਾਈ ਜ਼ੀਰੋ
ਜ਼ੀਰੋ ਨੱਬੇ ਸੱਤਰ।
ਨੱਬੇ ਸੱਤਰ,
ਉਹ ਆਪਣੇ ਆਟੋਮੈਟਿਕ
ਹਾਂਜੀ, ਅਮਨਪੁਰੀ,
ਅਮਨਪੁਰੀ।
ਮੇਰਾ ਬੱਚਾ ਛੋਟਾ ਅੱਛਾ ਨਾਮ
ਹਾਂਜੀ, ਮੰਗਤ ਰਾਮ। ਠੀਕ ਹੈ। ਤੇ ਬੱਚੇ ਹੈਗੇ ਸਰ ਤੁਹਾਡੇ ਛੋਟੇ?
ਹੋਰ
ਹਾਂ, ਛੋਟੇ।
ਪਾ ਦਈਏ ਸਾਰੇ ਉਹ।
ਆ ਆ ਇੱਕ ਮਿੰਟ ਸਰ, ਇਹ ਆਪਣਾ ਮੇਨ ਮੋਢੀ ਕੌਣ ਆ, ਕੀ ਨਾਮ ਇਹਨਾਂ ਦਾ ਹੋਇਆ ਐਡ?
ਅਸ਼ੋਕ। ਹਾਂਜੀ, ਇਹਨਾਂ
ਹਨਾ?
ਇਹਨਾਂ ਦਾ ਆਪਾਂ ਐਡ ਕਰਤਾ ਨਾ, ਮੇਨ ਆਪਾਂ ਅਮਨਪੁਰੀ ਨੂੰ ਵੀ ਬਣਾ ਸਕਦੇ ਆ,
ਹਾਂਜੀ
ਹਾਂਜੀ, ਕੋਈ ਨਹੀਂ।
ਕੋਈ ਗੱਲ ਨਹੀਂ ਹੁੰਦੀ, ਪਰਿਵਾਰ ਚੋਂ ਇੱਕ ਮੈਂਬਰ ਮੇਨ ਹੋਣਾ।
ਠੀਕ, ਹਾਂਜੀ ਹਾਂਜੀ, ਕਿਸੇ ਨੂੰ ਕਿਸੇ ਨੂੰ
ਹਾਂ, ਤੇ ਇਹ ਇਹਨਾਂ 'ਚ ਸਾਰਾ ਦਸ ਲੱਖ ਦਾ ਕਵਰ ਹੋ ਜਾਣਾ।
ਬਿਲਕੁਲ ਬਿਲਕੁਲ ਸਰ।
ਹਾਂ, ਤੇ ਜਿਹੜੇ ਬੱਚੇ ਉਹਨਾਂ ਨੂੰ ਵੀ ਐਡ ਕਰ ਦਈਏ,
ਹਾਂਜੀ ਹਾਂਜੀ ਹਾਂਜੀ, ਐਡ ਚਾਈਲਡ ਕਰ।
ਐਡ ਚਾਈਲਡ।
ਇਹਦਾ ਨਾਮ ਹੈ
ਨਹੀਂ ਸਰ, ਇਹ ਉਹ ਉਹਨਾਂ ਦਾ ਹੋਣਾ ਨਹੀਂ ਆ, ਵੋਟਰ ਕਾਰਡ ਨਹੀਂ ਹੋਣਾ।
ਬੇਟੀ ਦਾ ਹੈਗਾ, ਕਾਕਾ ਛੋਟਾ।
ਵੋਟਰ ਕਾਰਡ ਹੈਗਾ?
ਹਾਂ, ਹੈਗਾ।
ਨਹੀਂ,
ਹਾਂ, ਫਿਰ ਲੈ
ਨਹੀਂ, ਵੋਟਰ ਕਾਰਡ ਨਹੀਂ, ਆਧਾਰ ਕਾਰਡ ਹੈਗਾ ਵਾ।
ਵੋਟਰ ਨਹੀਂ, ਆਧਾਰ ਕਾਰਡ, ਆਧਾਰ ਕਾਰਡ ਤੇ ਵੀ ਹੋ ਜਾਣਾ ਹੈ।
ਆਧਾਰ। ਉਹ ਸਰ, ਉਹ ਮਾਈਨਰ 'ਚ ਸਿੱਧਾ ਨਾਮ ਹੀ ਫੀਡ ਹੋਣਾ ਵਾ ਆਧਾਰ ਕਾਰਡ।
ਅਤੇ ਨਾ ਹੀ ਕਰ ਦਈਏ, ਹਾਂ, ਨਾ ਕਰ ਦਈਏ ਮਾਈਨਰ।
ਹਾਂਜੀ ਹਾਂਜੀ। ਫਿਰ ਸਰ ਇਹਨਾਂ ਨੂੰ ਕਰਕੇ ਨਾ ਸਿਲੈਕਟ।
ਵੋਟਰ ਕਾਰਡ ਤੇ ਅਠਾਰਾਂ ਸਾਲ ਤੋਂ ਉੱਤੇ ਬਣਨਾ ਵਾ, ਬਾਕੀ ਦੇ ਆਧਾਰ ਕਾਰਡ ਹੀ ਹੋਣਾ।
ਹਾਂਜੀ ਸਰ, ਆਹ ਐਡ ਮਾਈਨਰ ਹੋ ਜਾਣਗੇ, ਹੁਣ ਸਿੱਧਾ ਨਾਮ ਹੀ ਇਹਦੇ ਵਿੱਚ ਹੋ ਜਾਣਾ।
ਆਹੋ, ਤੇ ਆਧਾਰ ਕਾਰਡ ਲੈ ਆਓ। ਹਾਂ, ਆਧਾਰ ਕਾਰਡ ਵਾਲਾ ਨਾ ਉਹ ਗਲਤੀ ਨਾ ਨਾ ਹੋ ਜੇ, ਮਿਸਟੇਕ ਨਾ ਹੋ ਜੇ ਕੋਈ ਨਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ
ਆਧਾਰ ਕਾਰਡ ਤੋਂ ਵੇਖ ਕੇ ਭਰੋ ਜਿਹੜਾ ਵੀ ਭਰਨਾ।
ਬਿਲਕੁਲ sir.
R A S H I M ਭਰਿਆ ਜੀ, ਕੱਲਾ ਰਸ਼ੀਮ ਲਿਖਿਆ ਹੋਇਆ।
ਨਹੀਂ ਸਰ, ਇਹ ਇੱਥੇ ਲੈ ਲਓ।
R R A S
A S H I M.
I M Rashim, ਤੇ
ਹਾਂ, ਹਾਂਜੀ, ਕੱਲਾ ਰਸ਼ੀਮ ਹੀ ਆ। ਤੇ ਇਹ ਸੱਤ ਸਾਲ ਦੀ ਹੈ ਸਰ।
ਇਹਨਾਂ ਦੀ ਉਮਰ ਕਿੰਨੀ ਹੈ?
ਸੱਤ ਸਾਲ,
ਇਹ ਲੜਕੀ ਹੈ ਨਾ?
ਹਾਂਜੀ, ਲੜਕੀ।
ਫੀਮੇਲ ਸਰ ਕਰ ਦਿਓ,
ਫੀਮੇਲ,
ਤੇ ਕਾਕਾ ਲੈ ਡੇਢ ਸਾਲ ਦਾ ਵਾ, ਇਹਦਾ ਨਾਮ ਇਸ਼ਾਨ ਪੁਰੀ,
ਐਡ ਕਰ ਦਿਓ ਸਰ। ਤੇ ਇੱਥੇ ਹੁਣ ਦੂਜਾ ਦੂਜਾ ਨਾਮ ਕੀ?
Ishan, I S S H double A N
I S H A N double A N,
N Puri ਨਾਲ ਪਾਇਆ ਜੀ।
ਪੂਰੀ ਪੂਰਾ ਹੁੰਦਾ, ਸਪੇਸ ਪਾ ਕੇ।
ਹਾਂ, ਹਾਂਜੀ, ਪੀ you are.
Ishanpuri,
ਉਮਰ
Ishanpuri, age
ਉਮਰ ਡੇਢ ਸਾਲ ਦਾ ਜੀ।
ਡੇਢ ਸਾਲ ਦਾ, ਦੋ ਸਾਲ ਦਾ।
ਦੋ ਸਾਲ ਲਿਖ ਦਿੰਦੇ ਆ।
ਮੇਲ ਕਰ ਦਿਓ ਸਰ, ਮੇਲ ਹੈ ਨਾ?
ਹਾਂਜੀ ਹਾਂਜੀ, ਆ ਲਿਆਓ, ਹਾਂ ਵੇਖਿਓ, ਹਾਂ, ਗੁੜੀਆ ਦਾ।
ਐਡ ਕਰ ਦਿਓ ਸਰ। ਇਹ ਉਹੀ ਰਸ਼ੀ ਦਾ ਹੋ ਹੋ ਗਿਆ ਹੋ ਗਿਆ ਹੋ ਗਿਆ,
ਨਾ ਲਿਖਤਾ। ਹੁਣ ਅੱਗੇ
ਸਭ ਬਹਿ ਗਿਆ ਨਾ। ਆ ਵੇਖੋ, ਇਹ ਆ ਗਏ। ਹੁਣ ਇਹਨਾਂ ਚੋਂ ਕਿਸੇ ਨੂੰ ਮੋਢੀ ਕਰ ਦਿਓ, ਮਤਲਬ ਅਮਨਪੁਰੀ ਨੂੰ ਕਰ ਦਿਓ, ਕਿਸੇ ਨੂੰ ਕਰ ਦਿਓ।
ਆ ਹੋ ਗਏ ਨਾਲ। ਹਾਂ, ਅਮਨਪੁਰੀ ਨੂੰ ਕਰਦੇ ਆ, ਕਰ ਦਈਏ
ਹਾਂਜੀ
ਹਾਂਜੀ, ਕਰ ਦੋ, ਕਰ ਦੋ।
ਆ, ਤੇ ਅਮਨਪੁਰੀ ਮੋਢੀ ਹੋ ਗਿਆ ਤੇ ਠੀਕ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ। ਹੈਲਥ ਕਾਰਡ
ਹੈਲਥ ਕਾਰਡ
ਤੇ ਆਪਣੇ ਇੱਕ ਮਾਤਾ ਜੀ ਦਾ ਨਹੀਂ ਹੋਇਆ ਨਾ ਜੀ, ਉਹ ਆਪਾਂ ਬਾਅਦ ਚੋਂ ਕਰ ਲਾਂਗੇ ਜਾਂ
ਆਹ ਉਹ ਉਹ
ਉਹ ਕੋਈ ਨਹੀਂ, ਉਹ ਬਾਅਦ 'ਚ ਕਰਵਾ ਉਹ
ਕੋਈ ਨਹੀਂ,
ਨਵਾਂ ਬਣਾ ਲਈਏ ਆਪਾਂ ਜਿਹੜਾ, ਤੇ ਉਹ ਫਿਰ ਵਿੱਚ ਐਡ ਹੋ ਜਾਊਗਾ,
ਇਹਨੂੰ ਆਪ। ਹਾਂਜੀ
ਅਪਡੇਟ
ਫਿਰ
ਹਾਂਜੀ, ਕੋਈ ਨਹੀਂ, ਕੋਈ
ਕਰਵਾ।
ਐਡ ਕਰ ਦਾਂਗੇ ਆਪਾਂ।
ਗੱਲ ਨਹੀਂ, ਕੋਈ ਨਹੀਂ।
ਸਬਮਿਟ।
ਨਹੀਂ ਨਹੀਂ, ਇੱਥੇ ਨੰਬਰ ਭਰਨਾ ਪੈਣਾ ਇਹਨਾਂ ਦਾ।
ਹਾਂ ਹਾਂ,
ਮੋਬਾਈਲ ਨੰਬਰ ਬੋਲਿਓ ਆਪਣਾ ਅਮਨ, ਆਪਣਾ ਤੇਰਾ ਮੋਬਾਈਲ ਨੰਬਰ।
ਮੋਬਾਈਲ ਨੰਬਰ ਪਚਾਸੀ ਦੋ ਸੌ ਉਨਾਨਵੇਂ
ਪਚਾਸੀ ਦੋ ਉਨਾਨਵੇਂ ਟ੍ਰਿਪਲ ਜ਼ੀਰੋ ਅਠਾਨਵੇਂ।
ਟ੍ਰਿਪਲ ਜ਼ੀਰੋ ਅਠਾਨਵੇਂ ਨਾਈਨ।
ਤੇ
ਸਰ ਇਹਨਾਂ ਨੂੰ ਵਾਰਡ ਕਿੰਨੀ ਹੈ ਆਪਣੀ?
ਵਾਰਡ ਨੰਬਰ ਅਠਾਰਾਂ ਜੀ।
ਅਠਾਰਾਂ ਹੋ ਗਈ ਨਵੀਂ ਜੀ।
ਇੱਕ ਮਿੰਟ, ਸੋਲਾਂ ਗਿਆਰਾਂ
ਨਵੀਂ, ਪਹਿਲਾਂ ਤੇਰਾਂ।
ਗਿਆਰਾਂ।
ਨਹੀਂ, ਐਡ ਸ਼ਨਾਖਤੀ ਕਾਰਡ ਇੱਥੇ ਅਠਾਰਾਂ ਪਈ ਆ।
ਇਹ
ਇਹ ਕਿ ਪਹਿਲਾਂ ਤੇਰਾਂ ਵੀ, ਕਿਸੇ ਦੇ ਅਠਾਰਾਂ ਵੀ, ਐਵੇਂ ਕਰਕੇ ਆ।
ਫਿਰ ਭਾਵੇਂ ਤੇਰਾਂ ਪਾ ਦਿਓ, ਜੇ ਤੇਰਾਂ ਹੈਗੇ
ਜਿਹੜੇ ਨਵੇਂ ਤੇਰਾਂ ਪਾ ਦਿਓ
ਨਹੀਂ, ਤੁਸੀਂ ਆਧਾਰ ਕਾਰਡ ਵਾਲੀ ਪਾ ਲਓ ਨਾ।
ਨਹੀਂ ਨਹੀਂ, ਉਹ ਸਰ ਉਹਦੀ ਪਾਓ ਨਾ, ਆਹ ਜਿਹੜੀ ਅਪਡੇਟ ਹੋਈ ਹੈ।
ਇੱਥੇ ਇੱਥੇ ਨਾ ਐਕਚੁਅਲ ਦੇ ਵਿੱਚ ਜਿਹੜੇ ਹੈਗੇ ਆ, ਉਹ ਲਾਗੇ ਲਾਗੇ ਹੀ ਪੈਣੇ ਆ।
ਆਹ ਕਾਰਡ ਕਾਰਡ ਆਇਆ
ਆਹ ਨਵਾਂ ਵਾ ਅਪਡੇਟ
ਜਿਵੇਂ ਹੁਣ ਇਹਨਾਂ ਦੀ
ਹਾਂ ਹਾਂ ਜੀ, ਨਵਾਂ
ਸਰ, ਅਪਡੇਸ਼ਨ ਪਾਓ
ਤੇਰਾਂ ਵਾ ਨਾ, ਤੇ
ਇੱਥੋਂ ਪਾਓ ਫਿਰ।
ਜਨਾਬ।
ਫਿਰ ਇਹ ਗਿਆਰਾਂ ਵਾਲਾ ਪਊਗਾ ਇਹ,
ਤੇਰਾਂ ਹੀ ਫਿਰ ਪਾ ਦਿਓ।
ਲਾਹੌਰ ਰੋਡ ਵਾਰਡ ਨੰਬਰ ਤੇਰਾਂ ਸਰ।
ਕਿਉਂਕਿ ਸੈਂਟਰ ਇਹ ਸੈਂਟਰ ਦੇ ਹਿਸਾਬ ਨਾਲ ਪੈਣੇ ਨਾ, ਜਿੱਥੇ
ਤੇਰਾਂ ਹੀ ਪੈਂਦੀ ਪਈ।
ਤੇ ਗਿਆਰਾਂ ਪਾ ਦੇ, ਆਵੇ ਗਿਆਰਾਂ।
ਸੈਂਟਰ ਆ। ਮੈਂ ਕੋਈ ਨਹੀਂ, ਕੋਈ ਨਹੀਂ, ਬਸ ਅਬ ਹੋ ਗਿਆ ਪਰੇ।
ਲਓ ਜੀ, ਫਰਜੀ ਨਿਕਲ ਆਈ ਜੀ। ਇਹ ਤੇਰੇ ਤਿੰਨ ਜੀ ਆ ਨਾ? ਹਾਂ,
ਗੱਬਰ ਜੀ ਦੀ ਬਾਈਟ ਵੀ ਕਰਾਉਣੀ ਜੇ। ਹਾਂ ਹਾਂ, ਭੱਲਾ ਜੀ ਦੀ। ਨਹੀਂ ਨਹੀਂ, ਗੱਬਰ ਜੀ ਦੀ ਕੇ ਹਾਂ। ਪਰ ਇਹਨਾਂ ਨੂੰ ਦੱਸ ਦਿਓ ਬੋਬੀ ਫੋਟੋ ਸਟੇਟ ਤੇ ਜਾ ਕੇ ਬਣਾਉਣਾ।
ਬੋਬੀ ਫੋਟੋ ਸਟੇਟ ਕਿੱਥੇ ਭਲਾ?
ਆ ਗਿਆ ਜੈਨ ਸਕੂਲ ਦੇ ਸਾਹਮਣੇ।
ਇਹ ਜੈਨ ਸਕੂਲ ਦੇ ਸਾਹਮਣੇ ਬੋਬੀ ਫੋਟੋ ਸਟੇਟ, ਉੱਥੋਂ ਜਾ ਕੇ ਕੱਲ ਸ਼ਾਮਾਂ ਨੂੰ ਤੁਸੀਂ ਕਾਰਡ ਬਣਵਾ ਲੈਣਾ। ਇਹ ਪਰਚੀ ਤੁਹਾਡੀ ਨਿਕਲ ਆਈ। ਹੁਣ ਇਲਾਜ ਸਾਰਾ ਫ੍ਰੀ ਹੋਇਆ ਕਰੂਗਾ। ਬਾਬਾ ਕਿਰਪਾ ਕਰੇ ਕੋਈ ਬਿਮਾਰ ਨਾ ਹੋਵੇ, ਪਰ ਜੇ ਕਿਤੇ ਹੁੰਦਾ ਤੇ ਇਲਾਜ ਸਾਰਾ ਫ੍ਰੀ ਆ। ਵੋਟਰ ਕਾਰਡ ਹੀ ਚਾਹੀਦੇ ਆ, ਕੱਲੇ ਵੋਟਰ ਕਾਰਡ ਹੀ ਹੈਗੇ, ਉਹ ਸਭ ਨੂੰ ਵਧੀਆ।
ਹਾਂ, ਆਧਾਰ ਕਾਰਡ ਹੈਗੇ ਵੈਸੇ ਆਪਣੇ।
ਨਹੀਂ, ਵੋਟਰ ਕਾਰਡ ਜੇ ਹੈਗੇ ਉਹ ਸਭ ਨੂੰ ਵਧੀਆ।
ਨਹੀਂ, ਵੋਟਰ ਕਾਰਡ ਚਾਹੀਦਾ ਸੀ, ਤੁਹਾਨੂੰ ਆਖਿਆ ਸੀ ਮੈਂ।
ਜੇ ਆਧਾਰ ਕਾਰਡ, ਚਲੋ ਆਧਾਰ ਕਾਰਡ ਦੇ ਦਿਓ।
ਚਲੋ, ਇਹ ਕੱਲ ਚਾਰ।
ਵੇਖੋ, ਵੋਟਰ ਕਾਰਡ ਵੀ ਵੇਖੋ।
ਜੇ ਵੋਟਰ ਕਾਰਡ ਹੋਵੇ ਉਹ ਸਭ ਨੂੰ ਵਧੀਆ। ਰਾਜ ਕੁਮਾਰ
ਇਹ ਦਸ ਲੱਖ ਦਾ ਬੀਮਾ ਜੀ ਪੰਜਾਬ
ਦੱਸ ਮੈਂ।
ਆ ਫੜ
ਸਰਕਾਰ ਵੱਲੋਂ, ਲਾਲਜੀਤ ਸਿੰਘ ਭੁੱਲਰ ਵੱਲੋਂ ਜੀ, ਕੈਬਨਿਟ
ਆ ਰਹੇ ਜੀ।
ਹਾਂਜੀ, ਮੈਂ ਵੇਖ ਲਈ। ਰਾਜ ਕੁਮਾਰ ਜੀ, ਹਾਂਜੀ, ਕੱਲ੍ਹ ਦੀ, ਹਾਂਜੀ।
ਕੱਲ ਸ਼ਾਮ ਦਾ ਪੱਚੀ ਤਰੀਕ ਦਾ। ਓਕੇ,
ਠੀਕ। ਅੱਛਾ, ਉੱਥੇ ਉੱਥੋਂ ਹੀ ਬਣਨਾ ਜੀ?
ਸਬਮਿਟ। ਹਾਂ, ਤੁਸੀਂ ਆਹ ਪਰਚੀ ਲੈ ਕੇ ਚੱਲ ਜਾਣਾ ਕੱਲ ਸ਼ਾਮ ਨੂੰ ਤੁਹਾਨੂੰ।
ਪ੍ਰਿੰਟ ਰਿਸਿਪਟ ਕਰ ਦਿਓ।
ਠੀਕ ਹੈ।
ਆ ਗਈ।
ਆਹ
ਕਾਰਡ ਬਹੁਤ ਵਧੀਆ ਬਣਾਇਆ, ਮੰਤਰੀ ਸਾਹਿਬ ਦੀ ਫੋਟੋ ਲੱਗੀ ਨਾ।
ਆਹੋ, ਮੁੱਖ ਮੰਤਰੀ ਸਾਹਿਬ ਦੀ, ਮਾਨ ਸਾਹਿਬ ਦੀ ਲੱਗੀ ਫੋਟੋ।
ਉਹਨਾਂ ਦੇ।
ਉਹ ਸਾਰਿਆਂ ਦਾ ਕਾਰਡ ਬਣ ਜਾਣਾ ਉਹਨੇ, ਉਹ ਸਾਰਿਆਂ ਬਣਾ ਲੈਣਾ। ਲਓ ਜੀ।
ਇੱਧਰ ਦੇਖਿਓ।